ਪੰਜਾਬ ਦੇ ਵਿੱਚ ਫਿਲਹਾਲ ਪ੍ਰਵਾਸੀਆਂ ਨੂੰ ਲੈ ਕੇ ਸਥਿਤੀ ਤਣਾਅਪੂਰਵਕ ਹੈ। ਜਦ ਦਾ ਹੁਸ਼ਿਆਰਪੁਰ ਦੇ ਵਿੱਚ ਉਹ ਕਾਂਡ ਵਾਪਰਿਆ, ਉਸ ਤੋਂ ਬਾਅਦ ਪ੍ਰਵਾਸੀਆਂ ਨੂੰ ਲੈ ਕੇ ਇੱਕ ਮੰਗ ਉੱਠ ਰਹੀ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ 'ਚੋਂ ਬਾਹਰ ਦਾ ਰਾਹ ਦਿਖਾ ਦਿੱਤਾ ਜਾਵੇ, ਪ੍ਰਵਾਸੀਆਂ ਨੂੰ ਬਾਹਰ ਕੱਢ ਦਿੱਤਾ ਜਾਵੇ। ਖੈਰ, ਉਹ ਕਿੰਨਾ ਕੁ ਸੱਚ ਹੈ, ਕਿੰਨਾ ਕੁ ਵਾਜਬ ਹੈ, ਕੀ ਕੱਢਣਾ ਚਾਹੀਦਾ ਕਿ ਨਹੀਂ ਕੱਢਣਾ ਚਾਹੀਦਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸੀਨੀਅਰ ਕਿਸਾਨ ਲੀਡਰ ਸਰਦਾਰ ਬਲਵਿੰਦਰ ਸਿੰਘ ਮੱਲੀਨੰਗਲ ਮੌਜੂਦ ਨੇ। ਮੱਲੀਨੰਗਲ ਸਾਹਿਬ, OneIndia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਸਵਾਗਤ, ਸਮੂਹ ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੱਲੀਨੰਗਲ ਸਾਹਿਬ, ਸ਼ੁਰੂਆਤ ਕਰਦੇ ਹਾਂ ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲਾਂ ਬੱਚੇ ਦਾ ਬਲਾਤਕਾਰ, ਉਸ ਤੋਂ ਬਾਅਦ ਉਹਦਾ ਉਹਦੀ ਮੌਤ ਹੋ ਜਾਂਦੀ ਹੈ, ਕਤਲ ਕਹਿ ਲਓ, ਬਹੁਤ ਵੱਡਾ ਕਾਂਡ ਵਾਪਰਿਆ, ਬਹੁਤ ਘਿਨਾਉਣਾ ਕਾਂਡ ਵਾਪਰਿਆ ਤੇ ਉਸ ਤੋਂ ਬਾਅਦ ਇੱਕ ਮੰਗ ਉੱਠ ਰਹੀ ਹੈ ਕਿ ਹੁਣ ਪੰਜਾਬ 'ਚ ਅਸੀਂ ਪ੍ਰਵਾਸੀ ਬਰਦਾਸ਼ਤ ਨਹੀਂ ਕਰਨੇ। ਕੀ ਤੁਸੀਂ ਇਸ ਗੱਲ ਤੋਂ ਸਹਿਮਤ ਹੋ?
ਦੇਖੋ, ਜਿਹੜੀ ਹੁਸ਼ਿਆਰਪੁਰ ਦੇ ਵਿੱਚ ਘਟਨਾ ਵਾਪਰੀ ਆ, ਉਹ ਬੇਹੱਦ ਦੁਖਦਾਈ, ਬੇਹੱਦ ਘਿਨਾਉਣੀ ਜਿਹੜੀ ਘਟਨਾ ਹੋਈ ਆ, ਉਹਦੇ ਤੇ ਸਾਨੂੰ ਬਹੁਤ ਦੁੱਖ ਆ। ਪਰ ਗੱਲ ਇੱਕ ਆ ਕਿ ਜਿਹੜੀ ਘਟਨਾ ਉੱਥੇ ਵਾਪਰੀ ਆ, ਉਹਦੇ ਅਸੀਂ ਦੇਖੋ ਸਮੂਹ ਕਿਸਾਨ ਜਥੇਬੰਦੀਆਂ ਔਰ ਅਸੀਂ ਆਪਣੀ ਜਥੇਬੰਦੀ ਵੱਲੋਂ ਵੀ ਇਹ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਇੱਥੋਂ ਤੱਕ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਜੋ ਉਹਨਾਂ ਨੇ ਘਿਨਾਉਣੀ ਹਰਕਤ ਕੀਤੀ। ਪਰ ਦੂਜੇ ਪਾਸੇ ਜਿਹੜੀ ਗੱਲ ਆਪਾਂ ਇਹ ਕਰਦੇ ਹਾਂ ਕਿ ਆਪਾਂ ਸਾਰੇ ਪ੍ਰਵਾਸੀਆਂ ਨੂੰ ਇੱਥੋਂ ਕੱਢ ਦੇਣਾ ਚਾਹੀਦਾ। ਦੇਖੋ, ਥੋੜ੍ਹਾ ਜਿਹਾ ਗੱਲ ਨੂੰ ਠਰਮੇ ਦੇ ਨਾਲ ਇੱਕਦਮ ਆਪਾਂ ਕੋਈ ਵੀ ਦੇਖੋ ਹੈਪਨ ਹੋ ਜਾਂਦਾ ਜਾਂ ਕੋਈ ਗੱਲਬਾਤ ਵੀ ਹੋ ਜਾਂਦੀ, ਉਹਦਾ ਆਪਾਂ ਕਾਹਲੀ ਦੇ ਵਿੱਚ ਲਿਆ ਹੋਇਆ ਫੈਸਲਾ ਜਾਂ ਕਾਹਲੀ ਦੇ ਵਿੱਚ ਕੀਤਾ ਹੋਇਆ ਫੈਸਲਾ ਉਹ ਕਿਤੇ ਨਾ ਕਿਤੇ ਜਾ ਕੇ ਸਾਨੂੰ ਜਿਹੜਾ ਉਹ ਨੁਕਸਾਨਦੇਹ ਸਾਬਤ ਹੁੰਦਾ। ਦੇਖੋ, ਉਹਦੇ ਉੱਤੇ ਹਰ ਪਹਿਲੂ ਦੇ ਉੱਤੇ ਸੋਚ ਕੇ ਗੱਲ ਕਰਨੀ ਚਾਹੀਦੀ ਹੈ ਕਿ ਹਰ ਪਹਿਲੂ ਤੇ ਅਸੀਂ ਕਿੱਥੇ ਖੜ੍ਹੇ ਹਾਂ, ਸਾਡਾ ਪੰਜਾਬ ਕਿੱਥੇ ਖੜ੍ਹਾ, ਅਸੀਂ ਇੰਡੀਆ ਦਾ ਹਿੱਸਾ ਨਹੀਂ। ਅੱਜ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਉਹਨਾਂ ਨੂੰ ਜਿੰਨੇ ਵੀ ਪ੍ਰਵਾਸੀ ਹੈਗੇ ਆ ਉਹ ਪੰਜਾਬ ਦੇ ਵਿੱਚੋਂ ਕੱਢ ਦਿੱਤੇ ਜਾਣ। ਕੀ ਪੰਜਾਬੀ ਜਿਹੜੇ ਆ ਉਹ ਭਾਰਤ ਦੇ ਬਾਕੀ ਕੋਨਿਆਂ ਦੇ ਉੱਤੇ ਨਹੀਂ ਬੈਠੇ? ਇਹ ਗੱਲ ਇੱਕ ਸਵਾਲ ਹੈ ਖੜ੍ਹਾ। ਕੱਲ੍ਹ ਨੂੰ ਉਹ ਵੀ ਕੱਢੇ ਜਾਣਗੇ, ਫਿਰ ਉਹ ਬੜਾ ਦੁਖਾਂਤ ਹੋਵੇਗਾ, ਹੈ ਨਾ। ਅਸੀਂ ਇੱਕ ਗੱਲ ਦੀ ਤੁਹਾਡੇ ਮਾਧਿਅਮ ਰਾਹੀਂ ਮੰਗ ਕਰਦੇ ਹਾਂ ਕਿ ਦੇਖੋ, ਇਹਨਾਂ ਦੀ ਜਿੰਨੇ ਵੀ ਪ੍ਰਵਾਸੀ ਆਏ ਆ, ਇਹਨਾਂ ਦੀ ਬੜੀ ਸੰਜੀਦਗੀ ਦੇ ਢੰਗ ਦੇ ਨਾਲ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਔਰ ਇਹਨਾਂ ਦਾ ਜਿਹੜਾ ਆ ਬਿਲਕੁਲ ਜਿਹੜੇ ਵੀ ਬੰਦੇ ਕ੍ਰਿਮੀਨਲ ਆ ਉਹਨਾਂ ਦਾ ਜਿਹੜਾ ਬਿਲਕੁਲ ਸੌ ਪਰਸੈਂਟ ਉਹਨਾਂ ਦੀ ਉੱਥੋਂ ਪੀ ਸੀ ਸੀ ਮੰਗਾਉਣੀ ਚਾਹੀਦੀ ਥਾਣੇ ਨਾਲ ਸੰਬੰਧਿਤ ਦੇ ਨਾਲ। ਜਦੋਂ ਸੰਬੰਧਿਤ ਥਾਣੇ ਦੇ ਨਾਲ ਪੀ ਸੀ ਸੀ ਆਊਗੀ, ਉਹਦਾ ਕ੍ਰਾਈਮ ਜ਼ਰੂਰ ਆ ਜਾਊਗਾ ਵੀ ਉਹ ਕਿਹੜੇ ਕ੍ਰਾਈਮ ਦੇ ਤੌਰ 'ਤੇ ਬੰਦਾ ਸੀਗਾ, ਹੈ ਨਾ। ਇੱਕ ਗੱਲ ਹੋ ਰਿਹਾ ਕਿ ਦੇਖੋ, ਜੇ ਆਪਾਂ ਇਹਨਾਂ ਨੂੰ ਕਹਿੰਦੇ ਹਾਂ ਕਿ ਸਾਰਿਆਂ ਨੂੰ ਕੱਢ ਦਿੱਤਾ ਜਾਵੇ, ਉਹ ਨਹੀਂ, ਉਸ ਗੱਲ ਦੇ ਨਾਲ ਅਸੀਂ ਵਾਜਬ ਅਸੀਂ ਉਹਨੂੰ ਵਾਜਬ ਨਾ ਸਮਝਦੇ ਹਾਂ, ਨਾ ਸਾਡੀ ਜਥੇਬੰਦੀ ਵਾਜਬ ਸਮਝਦੀ ਆ। ਦੇਖੋ, ਸਾਡੀ ਜਿਹੜੀ ਖੇਤੀ ਆ, ਉਹ ਨੱਬੇ ਪਰਸੈਂਟ ਜਿਹੜੀ ਆ ਪ੍ਰਵਾਸੀ ਮਜ਼ਦੂਰਾਂ ਦੇ ਉੱਤੇ ਡਿਪੈਂਡਡ ਆ। ਅੱਜ ਤੁਸੀਂ ਇੱਕ ਗੱਲ ਸੋਚੋ ਕਿ ਅੱਜ ਮੰਡੀਆਂ ਦੇ ਵਿੱਚ ਝੋਨੇ ਦੀ ਆਮਦ ਸ਼ੁਰੂ ਹੋ ਗਈ। ਮੈਂ ਇਹ ਗੱਲ ਦਾਅਵਾ ਦੇ ਕੇ ਕਹਿੰਦਾ ਕਿ ਆਦਮਪੁਰ, ਭੋਗਪੁਰ ਜਾਂ ਜਲੰਧਰ ਸ਼ਹਿਰ ਦੇ ਵਿੱਚ ਜਾਂ hoshiarpur ਸ਼ਹਿਰ ਦੇ ਵਿੱਚ ਪੰਦਰਾਂ ਤੋਂ ਵੀਹ ਦੁਕਾਨਾਂ ਅੱਜ ਉਹ ਆ ਜਿਨ੍ਹਾਂ ਜਿਨ੍ਹਾਂ ਦੇ ਆੜ੍ਹਤੀਆਂ ਨੇ ਹੱਥ ਖੜ੍ਹੇ ਕੀਤੇ ਹੋਏ ਆ ਕਿ ਸਾਡੇ ਕੋਲ ਲੇਬਰ ਹੈ ਨਹੀਂ, ਇਸੇ ਇਸ਼ੂ ਕਰਕੇ ਕਿ ਲੇਬਰਾਂ ਬਾਹਰੋਂ ਆਈਆਂ ਨਹੀਂ, ਕਿ ਸਾਡੇ ਕੋਲੋਂ ਝੋਨਾ ਨਹੀਂ ਚੱਕ ਹੋਣਾ। ਔਰ ਦੂਜੇ ਜਿਨ੍ਹਾਂ ਦੇ ਕੋਲ ਲੇਬਰਾਂ ਆ ਉਹਨਾਂ ਦੇ ਜਾਮ ਲੱਗਾ ਪਿਆ ਝੋਨੇ ਦਾ। ਕਿਉਂ ਲੱਗਾ ਪਿਆ? ਕਿਉਂਕਿ ਇਹ ਗੱਲ ਜਿਹੜੀ ਆ ਸਾਡੀਆਂ ਮੰਡੀਆਂ ਦੇ ਵਿੱਚ ਸਾਡੇ ਪੰਜਾਬੀ ਕੰਮ ਕਰਦੇ ਨੇ। ਦੂਜੇ ਪਾਸੇ ਅੱਜ ਤੁਸੀਂ ਇੱਕ ਗੱਲ ਹੋਰ ਲਾਓ ਕਿ ਇੱਕ ਆਲੂਆਂ ਦਾ ਸੀਜ਼ਨ ਸ਼ੁਰੂ ਹੋ ਗਿਆ, ਕੋਲਡ ਸਟੋਰਾਂ ਦੀਆਂ ਸ਼ੈੱਡਾਂ ਦੇ ਵਿੱਚ ਆਲੂ ਨਿਕਲਣਾ ਸ਼ੁਰੂ ਹੋ ਗਿਆ ਔਰ ਆਲੂ ਖੇਤਾਂ ਦੇ ਵਿੱਚ ਲੁਆਈ ਲਈ ਤਿਆਰ ਹੋ ਗਿਆ। hoshiarpur ਦੇ ਵਿੱਚ ਹੋ ਗਿਆ, ਜਲੰਧਰ ਦੇ ਵਿੱਚ ਵੀ ਦੋ ਚਾਰ ਦਿਨ ਦੇ ਵਿੱਚ ਵਿੱਚ ਹੋ ਜਾਣਾ। ਅੱਜ ਮੈਂ ਇੱਕ ਜ਼ਰੂਰ ਗੱਲ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਤੁਸੀਂ ਸਟੋਰਾਂ ਦੇ ਵਿੱਚ ਗੇੜਾ ਮਾਰ ਕੇ ਦੇਖਿਓ ਕਿ ਸਟੋਰਾਂ ਦੀਆਂ ਸ਼ੈੱਡਾਂ ਦੇ ਵਿੱਚ ਸਾਡੇ ਪੰਜਾਬੀ ਕਿੰਨੇ ਕੁ ਕੰਮ ਕਰਦੇ ਆ। ਯਾਰ ਆਪਾਂ hoshiarpur ਦੇ ਵਿੱਚ ਇੱਕ ਗੱਲ ਨੂੰ ਆਪਾਂ ਲੈ ਗਏ ਆ, ਅਸੀਂ ਇਹ ਨਹੀਂ ਗੱਲ ਕਹਿੰਦੇ ਕਿ ਅਸੀਂ ਉਹਨਾਂ ਨੂੰ ਇੱਥੇ ਰੱਖ ਕੇ ਜਾਂ ਅਸੀਂ ਆਪਣੇ ਬੰਦਿਆਂ ਦੇ ਵਿਰੋਧ 'ਚ ਆ, ਉਹ ਨਹੀਂ ਗੱਲ। ਗੱਲ ਇਹ ਆ ਕਿ ਆਪਾਂ ਇੰਨੇ ਦਿਨ ਰੌਲਾ ਪਾਇਆ ਕਿ hoshiarpur ਰੇਹੜੀਆਂ ਤੁਸੀਂ ਪੰਜਾਬੀਓ ਆਣ ਕੇ ਲਾਓ, ਕਿੰਨਿਆਂ ਪੰਜਾਬੀਆਂ ਨੇ ਯਾਰ ਰੇਹੜੀਆਂ ਲਾਈਆਂ? ਆਪਾਂ ਨੂੰ ਇਹ ਗੱਲਾਂ ਸੋਚਣੀਆਂ ਚਾਹੀਦੀਆਂ, ਇਹਨਾਂ ਗੱਲਾਂ ਦੇ ਉੱਤੇ ਵਿਚਾਰ ਕਰਨੀ ਚਾਹੀਦੀ ਆ। ਇੱਕਦਮ ਆਪਾਂ ਉੱਠ ਕੇ ਜੇ ਇਹ ਫੈਸਲਾ ਲੈ ਲਈਏ ਕਿ ਅਸੀਂ ਸਾਰੇ ਦੇ ਸਾਰੇ ਜਿਹੜੇ ਆ ਪ੍ਰਵਾਸੀ ਉਹਨਾਂ ਨੂੰ ਪੰਜਾਬ ਤੋਂ ਬਾਹਰ ਕੱਢਾਂਗੇ, ਉਸ ਫੈਸਲੇ ਨੂੰ ਅਸੀਂ ਵਾਜਬ ਨਹੀਂ ਸਮਝਦੇ।
ਆਦਮਪੁਰ ਨਜ਼ਦੀਕ ਨਾ ਕੁਝ ਪਿੰਡ ਹੈਗੇ ਆ, ਕੁਝ ਬਾਰਾਂ ਦਸ ਜਾਂ ਬਾਰਾਂ ਪਿੰਡ ਨੇ, ਉਹਨਾਂ ਨੇ ਮਤਾ ਪਾਇਆ, ਉਹਨਾਂ ਦੀਆਂ ਪੰਚਾਇਤਾਂ ਨੇ ਰਲ ਕੇ ਮਤਾ ਪਾਇਆ ਕਿ ਹੁਣ ਅਸੀਂ ਨਾ ਤਾਂ ਉਰੇ ਇਹਨਾਂ ਦੇ ਆਧਾਰ ਕਾਰਡ ਬਣਨ ਦੇਣੇ ਆ, ਅਤੇ ਜਿਹਨਾਂ ਦੇ ਬਣੇ ਆ ਉਹ ਕੈਂਸਲ ਕਰ ਦੇਣੇ ਆ, ਜਿਨ੍ਹਾਂ ਦੇ ਵੋਟਰ ਕਾਰਡ ਉਰੇ ਬਣੇ ਆ ਉਹ ਕੈਂਸਲ ਕਰ ਦੇਣੇ ਆ, ਅਤੇ ਆਉਣ ਨਹੀਂ ਦੇਣਾ ਮੁੜ ਕੇ ਦੁਬਾਰਾ ਬਾਕੀਆਂ ਨੂੰ। ਕਿੰਨਾ ਕੁ ਵਾਜਬ ਹੈ ਇਹ ਫੈਸਲਾ ਪਿੰਡਾਂ ਦੇ ਆਧਾਰ ਦੇ ਉੱਤੇ ਜਾਂ ਪੰਚਾਇਤਾਂ ਦੇ ਆਧਾਰ ਦੇ ਉੱਤੇ?
ਦੇਖੋ, ਜਿਹੜੀਆਂ ਪੰਚਾਇਤਾਂ ਆ ਨਾ, ਉਹ ਸਾਡੇ ਲੋਕਤੰਤਰ ਦਾ ਇੱਕ ਮੂਲ ਅੰਗ ਆ, ਠੀਕ ਹੈ। ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਜੇ ਉਹਨਾਂ ਪੰਚਾਇਤਾਂ ਨੇ ਮਤੇ ਪਾਏ ਆ, ਬਿਲਕੁਲ ਉਹ ਇੱਕ ਗੱਲ ਦੇ ਨਾਲ ਉਹਨਾਂ ਦੇ ਅਸੀਂ ਸਹਿਮਤ ਹੈਗੇ ਆ ਕਿ ਇਨ ਇਹ ਮਤਿਆਂ ਦੇ ਇਸ ਗੱਲ ਦੇ ਨਾਲ ਕਿ ਇਹਨਾਂ ਨੂੰ ਇੱਥੇ ਦੀ ਨਾਗਰਿਕਤਾ ਨਹੀਂ ਦੇਣੀ ਚਾਹੀਦੀ। ਇਸ ਗੱਲ ਦੇ ਨਾਲ ਸਹਿਮਤ ਨਹੀਂ ਹੈਗੇ ਮਤਿਆਂ ਦੀ ਗੱਲ ਦੇ ਨਾਲ ਕਿ ਪ੍ਰਵਾਸੀਆਂ ਨੂੰ ਬਾਹਰ ਕੱਢ ਦਿੱਤਾ ਜਾਵੇ ਜਾਂ ਉਹਨਾਂ ਨੂੰ ਆਉਣ ਨਾ ਦਿੱਤਾ ਜਾਵੇ। ਉਹ ਆਉਣ, ਆਪਣੇ ਕੰਮ ਕਰਨ, ਜਿੱਦਾਂ ਅੱਗੇ ਕੰਮ ਕਰਦੇ ਸੀ ਕੰਮ ਕਰਕੇ ਚਲੇ ਜਾਣ। ਦੂਜੇ ਪਾਸੇ ਇੱਕ ਗੱਲ ਮੈਂ ਹੋਰ ਵੀ ਕਹਿ ਰਿਹਾ ਕਿ ਸਾਡੇ ਪਿੰਡਾਂ ਦੇ ਵਿੱਚ ਅਸੀਂ ਲੰਬੜਦਾਰੀਆਂ ਜਾਂ ਅਸੀਂ ਸਰਪੰਚੀਆਂ ਲੈਣ ਦੀ ਖਾਤਰ ਇਹਨਾਂ ਲੋਕਾਂ ਦੀਆਂ ਵੋਟਾਂ ਜਾਂ ਆਧਾਰ ਕਾਰਡ ਵੀ ਤੇ ਆਪ ਹੀ ਬਣਾਏ ਆ। ਅਸੀਂ ਉਹਦੇ ਦੋਖੀ ਵੀ ਤਾਂ ਅਸੀਂ ਆ ਨਾ, ਕੋਈ ਦੋਖੀ ਤਾਂ ਨਹੀਂ ਨਾ ਉਹਦਾ, ਉਹਦੇ ਦੋਖੀ ਅਸੀਂ ਆ। ਦੇਖੋ, ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਪੂਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਦੇਖੋ, ਇਹਨਾਂ ਨੂੰ ਬਿਲਕੁਲ ਕੰਮ ਤੱਕ ਸੀਮਿਤ ਰੱਖੋ, ਇਹਨਾਂ ਦੀ ਨਾਗਰਿਕਤਾ ਜਿਹੜੀ ਆ ਉਹ ਬਿਲਕੁਲ ਨਾ ਬਣਾ ਕੇ ਦਿਓ, ਨਾ ਕੋਈ ਆਧਾਰ ਕਾਰਡ ਬਣਾ ਕੇ ਦਿਓ, ਨਾ ਕੋਈ ਵੋਟਰ ਕਾਰਡ ਬਣਾ ਕੇ ਦਿਓ।
ਇਹ ਤੁਸੀਂ ਇਹ ਤੁਸੀਂ ਬਹੁਤ ਵੱਡੀ ਗੱਲ ਕਰ ਰਹੇ ਹੋ ਜਦੋਂ ਤੁਸੀਂ ਕਹਿੰਦੇ ਹੋ ਕਿ ਅਸੀਂ ਆਪ ਇਹਨਾਂ ਨੂੰ ਵੋਟਰ ਕਾਰਡ ਬਣਾ ਕੇ ਦਿੱਤੇ ਆਪਣੀ ਸਹੂਲਤ ਵਾਸਤੇ। ਜੇ ਆਪਾਂ ਇਸੇ ਗੱਲ ਨੂੰ ਇੱਕ ਵਾਰੀ ਇਲੈਬੋਰੇਟ ਕਰੀਏ, ਸਮਝਾਉਣ ਦੀ ਕੋਸ਼ਿਸ਼ ਕਰੀਏ ਕਿ ਅਸਲ 'ਚ ਹੋਇਆ ਕੀ ਹੈ।
ਅਸਲ 'ਚ ਦੇਖੋ, ਗੱਲ ਪਤਾ ਕੀ ਆ, ਪਿੰਡਾਂ ਦੇ ਵਿੱਚ ਪਾਰਟੀ ਬਾਜ਼ੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਦੀਆਂ ਪਾਰਟੀਆਂ ਬਾਜ਼ੀਆਂ, ਹਰ ਰਾਜਨੀਤਿਕ ਪਾਰਟੀ ਚਾਹੁੰਦੀ ਆ ਕਿ ਮੇਰਾ ਸਰਪੰਚ ਬਣ ਜਾਏ। ਇੱਥੋਂ ਤੱਕ ਕਿ ਅਸੀਂ ਅੱਜ ਯਾਰ ਗਰਾਊਂਡ ਤੇ ਡਿੱਗ ਪਏ ਆ ਕਿ ਇੱਕ ਦੁੱਧ ਦੀਆਂ ਸੁਸਾਇਟੀਆਂ ਜੇ ਸਰਕਾਰ ਕਹਿੰਦੀ ਸਾਡੇ ਮੈਂਬਰ ਬਣਦੇ ਤਾਂ ਬਣਨ, ਇੱਥੋਂ ਤੱਕ ਸਾਡਾ ਗ੍ਰਾਫ ਆ ਗਿਆ। ਯਾਰ ਇਹ ਲੋਕਾਂ ਨੂੰ ਆਪ ਸਮਝਣਾ ਪਊਗਾ ਕਿ ਅਸੀਂ ਪ੍ਰਵਾਸੀਆਂ ਦੀ ਮਦਦ ਲੈਣ ਦੀ ਖਾਤਰ ਆਪਣੇ ਬੱਚਿਆਂ ਦਾ ਜਾਂ ਆਪਣਾ ਇਦਾਂ ਦੇ ਘਿਨਾਉਣੇ ਹਰਕਤਾਂ, ਦੇਖੋ ਉਹ ਬਣੀਆਂ ਕਿਹਨਾਂ ਦੇ ਆਧਾਰ ਕਾਰਡ ਜਾਂ ਜਿਹੜੇ ਇਹ ਬਣੇ ਆ, ਜਿਹੜੇ ਜਿਨ੍ਹਾਂ ਨੇ ਇੱਥੇ ਨਾਗਰਿਕਤਾ ਲਈ ਆ, ਉਹ ਕਿਹੜੇ ਬੰਦੇ ਆ? ਜਿਹੜੇ ਬੰਦੇ ਉੱਧਰੋਂ ਕ੍ਰਾਈਮ ਕਰਕੇ ਆਏ ਸੀ, ਜਿਨ੍ਹਾਂ ਨੇ ਵਾਪਸ ਜਾਣਾ ਨਹੀਂ, ਉਹਨਾਂ ਨੇ ਆਪਣੇ ਘਰ ਬਣਾਏ। ਉਹ ਦੁਖੀ ਅਸੀਂ ਆ। ਅੱਜ ਉਹਨਾਂ ਦੀ ਪੀਸੀਸੀ ਕਰਾ ਕੇ ਦੇਖ ਲਓ ਉੱਥੋਂ ਉਹਨਾਂ ਦੀ ਬੈਕਗਰਾਉਂਡ ਦੇ ਉੱਤੋਂ, ਜੇ ਉਹ ਕ੍ਰਾਈਮ ਕ੍ਰਿਮੀਨਲ ਨਾ ਨਿਕਲਣਗੇ ਤਾਂ ਮੈਨੂੰ ਕਹਿ ਦਿਓ, ਕਿਉਂਕਿ ਉਹਨਾਂ ਨੂੰ ਪਤਾ ਸੀ ਜੇ ਅਸੀਂ ਬਿਹਾਰ ਗਏ ਤਾਂ ਸਾਡੇ ਤੇ ਦੁਬਾਰਾ ਉੱਥੇ ਪਰਚਾ ਹੋ ਜਾਣਾ, ਅਸੀਂ ਪਰਚਾ ਹੋਇਆ, ਅਸੀਂ ਅੰਦਰ ਹੋ ਜਾਣਾ, ਅਸੀਂ ਜੇਲ੍ਹ ਚੋਂ ਨਿਕਲਣਾ ਔਖਾ। ਇਸ ਕਰਕੇ ਮੈਂ ਅੱਜ ਵੀ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਨਾਗਰਿਕਤਾ ਜਿਹੜੀ ਬਿਲਕੁਲ ਨਾ ਦਿੱਤੀ ਜਾਵੇ। ਜੇ ਨਾਗਰਿਕਤਾ ਨਾ ਦਓਗੇ ਤਾਂ ਪੰਜਾਬ ਦੀ ਜ਼ਮੀਨ ਪੰਜਾਬੀ ਖਰੀਦੂਗਾ, ਪੰਜਾਬ ਤੋਂ ਬਾਹਰ ਨਹੀਂ ਕੋਈ ਖਰੀਦੂਗਾ। ਜਿਸ ਤਰ੍ਹਾਂ ਸਾਡੇ ਹਿਮਾਚਲ ਆ, ਰਾਜਸਥਾਨ ਆ, ਗੁਜਰਾਤ ਆ, ਉੱਤਰਾਖੰਡ ਨੇ ਹੁਣ ਐਕਟ ਬਣਾਤਾ ਕਿ ਅਸੀਂ ਨਾਗਰਿਕਤਾ ਨਹੀਂ ਦੇਵਾਂਗੇ, ਝਾਰਖੰਡ ਨੇ ਯਾਰ ਬਿਹਾਰ ਚੋਂ ਨਿਕਲ ਕੇ ਝਾਰਖੰਡ ਨੇ ਐਕਟ ਬਣਾਤਾ, ਤਾਂ ਅਸੀਂ ਪੰਜਾਬ ਵਾਲੇ ਕਿੱਥੇ ਬੈਠੇ ਹਾਂ? ਅਸੀਂ ਕਿਉਂ ਇਹਨਾਂ ਨੂੰ ਜਿੰਨੇ ਸ਼ਹਿਰਾਂ ਦੇ ਵਿੱਚ ਕੌਂਸਲਰ ਵੀਰ ਆ ਮੇਰੇ, ਪਿੰਡਾਂ ਦੇ ਸਰਪੰਚ ਸਾਹਿਬਾਨ ਆ, ਲੰਬੜਦਾਰ ਸਾਹਿਬਾਨ ਆ, ਪੰਚ ਸਾਹਿਬਾਨ ਆ, ਇਸ ਗੱਲ ਦਾ ਪ੍ਰਣ ਕਰ ਲੈਣ ਪਿੰਡਾਂ 'ਚੋਂ। ਮੈਂ ਆਪਣੇ ਪਿੰਡ ਦੇ ਵਿੱਚ ਦਾਅਵਾ ਕਰਕੇ ਕਹਿੰਦਾ ਕਿ ਇੱਕ ਵੀ ਪ੍ਰਵਾਸੀ ਬੰਦੇ ਦਾ ਆਧਾਰ ਕਾਰਡ ਸਾਡੇ ਪਿੰਡ ਦੇ ਵਿੱਚ ਨਹੀਂ, ਨਾ ਸਾਡੇ ਪਿੰਡ ਦੇ ਵਿੱਚ ਵੋਟ ਆ, ਭਾਵੇਂ ਸਾਡਾ ਪਿੰਡ ਛੋਟਾ ਆ। ਔਰ ਇਸ ਗੱਲ ਦਾ ਹੀ ਸਾਨੂੰ ਇੱਕ ਵਾਧਾ ਕਿ ਅਸੀਂ ਸੱਤਰ ਸਾਲ ਤੋਂ ਲੈ ਕੇ ਕਦੇ ਪੰਚਾਇਤੀ ਇਲੈਕਸ਼ਨ ਨਹੀਂ ਸਾਡੇ ਪਿੰਡ 'ਚ ਹੋਈ। ਪੰਜ ਮਿੰਟ 'ਚ ਅਸੀਂ ਸਰਬਸੰਮਤੀ ਨਾਲ ਪੰਚਾਇਤ ਬਣਾਉਂਦੇ। ਸਾਡਾ ਇੱਕ ਪੰਜਾਬ 'ਚ ਪਹਿਲਾ ਪਿੰਡ ਆ ਜਿੱਥੇ ਅੱਜ ਤਾਈਂ ਪੰਚਾਇਤੀ ਇਲੈਕਸ਼ਨ ਨਹੀਂ ਹੋਈ, ਠੀਕ ਹੈ। ਇਸ ਕਰਕੇ ਅਸੀਂ ਜਦੋਂ ਇਹਨਾਂ ਨੂੰ ਖੜ੍ਹੇ ਕਰਾਂਗੇ ਤਾਂ ਅੱਜ ਉਹ ਹਾਲਾਤ ਸਾਡੇ ਪੈਦਾ ਹੋਏ ਆ ਕਿ ਜਿੱਥੇ ਸਾਡੇ ਪ੍ਰਵਾਸੀ ਕੌਂਸਲਰ ਬਣਨ ਨੂੰ ਪਿੰਡਾਂ ਦੇ ਵਿੱਚ ਪੰਚ ਬਣਨ ਤੇ ਇੱਕ ਗੱਲ ਜਿਹੜੀ ਲੈਵਲ ਤੇ ਚੱਲ ਗਈ ਆ। ਇਸ ਇਹ ਇਸ ਚੀਜ਼ ਨੂੰ ਜਿਹੜੀ ਆ ਨੱਥ ਪਾਉਣਾ ਸਮੇਂ ਦੀ ਜ਼ਰੂਰਤ ਹੈ।
ਨਹੀਂ, ਪਰ ਸਵਾਲ ਇੱਥੇ ਖੜ੍ਹ ਜਾਂਦਾ ਨਾ ਕਿ ਇੱਕ ਪਾਸਾ ਚਲੋ ਕਹਿ ਰਿਹਾ ਹੈ ਕਿ ਅਸੀਂ ਰੱਖਣਾ ਹੀ ਨਹੀਂ ਚਾਹੁੰਦੇ, ਤੁਸੀਂ ਹੁਣ ਜਿਵੇਂ ਕਹਿ ਰਹੇ ਹੋ ਤੁਹਾਡੇ ਨਾਲ ਬਾਕੀ ਪੂਰੇ ਲੋਕ ਹੋਣਗੇ ਜਿਹੜੇ ਕਹਿਣਗੇ ਕਿ ਨਹੀਂ ਰੱਖਣੇ ਚਾਹੀਦੇ ਆ, ਪਰ ਕੁਝ ਹਦਾਇਤਾਂ ਹੋਣੀਆਂ ਚਾਹੀਦੀਆਂ। ਹੱਲ ਕੀ ਹੈ, ਵਿਚਲਾ ਹੱਲ ਕੀ ਕੱਢਣਾ ਚਾਹੀਦਾ?
ਦੇਖੋ, ਜਿੱਥੇ ਤੇ ਕਹਿੰਦੇ ਆ ਕਿ ਬੰਦੇ ਕਹਿ ਰਹੇ ਆ ਕਿ ਇਹਨਾਂ ਨੂੰ ਕੱਢਣ ਦੇਣਾ ਚਾਹੀਦਾ, ਠੀਕ ਹੈ, ਮੈਂ ਤੁਹਾਡੀ ਗੱਲ ਸੁਣ ਲਈ। ਉਹ ਮੈਂ ਇੱਕ ਗੱਲ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਪੁੱਛਣੀ ਚਾਹੁੰਦਾ ਵੀ ਕਰੋਨਾ ਕਾਲ ਆਇਆ ਸੀ, ਠੀਕ ਹੈ, ਕਰੋਨਾ ਕਾਲ ਦੇ ਵਿੱਚ ਇਹ ਲੋਕ ਸਾਰੇ ਤੁਰ ਕੇ ਜਾਂ ਜਿੱਦਾਂ ਵੀ ਕਿੱਦਾਂ ਸੀਗੇ ਇੱਥੋਂ ਚਲੇ ਗਏ ਸੀ, ਠੀਕ ਹੈ। ਕਣਕ ਦਾ ਟਾਈਮ ਸੀ, ਕਣਕ ਸਰਕਾਰ ਨੇ ਇੱਥੋਂ ਤੱਕ ਕਿ ਪ੍ਰਸ਼ਾਸਨਿਕ ਅਧਿਕਾਰੀ ਨਰੇਗਾ ਦੀਆਂ ਲੇਬਰਾਂ ਲਾ ਕੇ ਕਣਕ ਤੁਹਾਡੀ ਚੱਕੀ ਸੀ, ਠੀਕ ਹੈ। ਉਸ ਤੋਂ ਬਾਅਦ ਕੀ ਹੋਇਆ ਸੀ, ਝੋਨੇ ਦੀ ਲੁਆਈ ਆਈ ਸੀ। ਝੋਨੇ ਦੀ ਲੁਆਈ ਦੇ ਵਿੱਚ ਉਹ ਫਾਰਮਰਾਂ ਨੇ ਕੋਲੋਂ ਇੱਕ ਇੱਕ ਬੱਸ ਦਾ ਕਿਰਾਇਆ ਦੇ ਦੇ ਕੇ ਬੱਸਾਂ ਦੇ ਥਰੂ ਬੰਦੇ ਮੰਗਾਏ ਸੀ ਝੋਨਾ ਲਾਉਣ ਦੀ ਖਾਤਰ। ਕੀ ਸਾਡੇ ਉਸ ਦਿਨ ਸਾਡੇ ਕੋਲ ਉਸ ਦਿਨ ਸਿਸਟਮ ਸੀਗਾ ਝੋਨਾ ਲਾਉਣ ਦਾ, ਜਾਂ ਅੱਜ ਸਾਡੇ ਕੋਲ ਕੰਮ ਕਰਨ ਦਾ ਸਿਸਟਮ ਹੈਗਾ ਕੋਈ? ਤੁਸੀਂ ਦੱਸੋ। ਅੱਜ ਕਿਸੇ ਵੀ ਲਾਈਨ ਦੇ ਵਿੱਚ ਚਲੇ ਜਾਓ, ਛੋਟੀ ਲਾਈਨ ਦੇ ਵਿੱਚ, ਛੋਟੇ ਵਪਾਰ ਦੇ ਵਿੱਚ ਚਲੇ ਜਾਓ, ਕਿਸੇ ਪੰਜਾਬੀ ਨੇ ਉਹ ਵਪਾਰ ਨੂੰ ਅਡਾਪਟ ਕੀਤਾ ਹੋਇਆ?
ਜਾਂ ਕੋਈ ਕਰਦਾ ਪਿਆ? ਦੇਖੋ, ਅਸੀਂ ਇਹ ਨਹੀਂ ਕਹਿੰਦੇ, ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਠੀਕ ਹੈ, ਉਹ ਆਉਣ, ਕੰਮ ਕਰਕੇ ਆਪਣਾ ਪੈਸਾ ਕਮਾਉਣ, ਸਾਡਾ ਵੀ ਕੰਮ ਹੋ ਜਾਏ, ਉਹ ਵੀ ਆਪਣੀ ਰੋਜੀ ਰੋਟੀ ਕਮਾ ਕੇ ਚਲੇ ਜਾਣ। ਪਰ ਜਿਹੜਾ ਉੱਥੇ ਦੇ ਵਸਿੰਦੇ ਬਣਾਉਣਾ ਉਹਨਾਂ ਨੂੰ ਇੱਥੇ ਦੇ ਪੰਜਾਬ ਦੇ, ਉਹ ਉਹਦੇ ਬਿਲਕੁਲ ਅਸੀਂ ਜਿਹੜੇ ਆ ਸਖਤ ਵਿਰੋਧ ਦੇ ਵਿੱਚ ਆ। ਉਹ ਬਿਲਕੁਲ ਨਹੀਂ ਬਣਾਉਣਾ ਚਾਹੀਦਾ, ਨਾ ਆਧਾਰ ਕਾਰਡ ਬਣਾਉਣ ਤੇ ਨਾ ਉਹਨਾਂ ਦੇ ਜਿਹੜੇ ਆ। ਇੱਥੋਂ ਤੱਕ ਵੀ ਬੰਦੇ ਇਦਾਂ ਦੇ ਵੀ ਦੇਖੇ ਜਿਨ੍ਹਾਂ ਦੇ ਕੋਲ ਤਿੰਨ ਤਿੰਨ ਚਾਰ ਚਾਰ ਆਧਾਰ ਕਾਰਡ ਬਣਾਏ ਹੋਏ ਆ। ਮਤਲਬ ਇਹ ਹਾਲਾਤ ਵੀ ਸਾਡੇ ਆਪਣੇ ਲੋਕਾਂ ਨੇ ਪੈਦਾ ਕੀਤੇ ਹੋਏ ਆ, ਕਿਸੇ ਨੇ ਨਹੀਂ ਕੀਤੇ। ਕਿਉਂਕਿ ਜੇ ਤੁਸੀਂ ਮੋਹਰ ਲਾਉਂਗੇ ਤਾਂ ਆਧਾਰ ਕਾਰਡ ਬਣਦਾ, ਜੇ ਤੁਸੀਂ ਮੋਹਰ ਲਾਉਨੇ ਆ ਤਾਂ ਜਾ ਕੇ ਵੋਟਰ ਕਾਰਡ ਉਹਦੀ ਵੋਟ ਬਣਦੀ ਆ। ਤੁਸੀਂ ਕਿਉਂ ਇਹ ਗੱਲ ਕਰਦੇ ਆ? ਇਹ ਗੱਲ ਨੂੰ ਤੁਸੀਂ ਆਪਣੇ ਆਪ ਦੇ ਵਿੱਚ ਸੰਕੋਚ ਕਰੋ। ਸ਼ਹਿਰਾਂ ਦੇ ਕੌਂਸਲਰ, ਸ਼ਹਿਰਾਂ ਦੇ ਵਿੱਚ ਇੰਨਾ ਭਈਆ ਬੈਠਾ ਜਿਹੜਾ ਕਿ ਵੋਟਾਂ ਬਣਾ ਕੇ ਬੈਠਾ, ਸਾਰਾ ਕੁਝ ਕਰਕੇ ਬੈਠਾ, ਉਹ ਉੱਥੇ ਦੇ ਮੌਜੂਦਾ ਕੌਂਸਲਰਾਂ ਨੇ ਮੋਹਰਾਂ ਲਾਈਆਂ ਤਾਂ ਬਣੀਆਂ ਨਾ ਵੋਟਾਂ। ਇਸ ਕਰਕੇ ਆ ਇਹ ਆਪਣੀ ਹੱਥ ਕਿੱਦਾਂ ਕਹਿੰਦੇ ਹੁੰਦੇ ਉਹ ਹੱਥਾਂ ਨਾਲ ਦਿੱਤੀਆਂ ਹੋਈਆਂ ਤੇ ਅੱਜ ਸਾਨੂੰ ਮੂੰਹ ਨਾਲ ਖੋਲ੍ਹਣੀਆਂ ਪੈ ਰਹੀਆਂ। ਤੇ ਅੱਜ ਵੀ ਅਸੀਂ ਸਮਝ ਜਾਈਏ ਕਿ ਇਹਨਾਂ ਦੀਆਂ ਜਿਹੜੀਆਂ ਜਿਹੜੀ ਨਾਗਰਿਕਤਾ ਆ, ਉਹ ਜਿਹੜੀ ਪਹਿਲੀ ਬਣੀ ਆ ਉਹਨੂੰ ਵੀ ਕੈਂਸਲ ਕਰਵਾਈਏ ਔਰ ਅੱਗੇ ਤੋਂ ਲੈ ਕੇ ਨਾਗਰਿਕਤਾ ਬੰਦ ਕਰੀਏ। ਇਹ ਆਉਣ, ਠੀਕ ਆ, ਆਣ ਕੇ ਕੰਮ ਕਰਨ, ਕੰਮ ਕਰਕੇ ਆਪਣੀ ਮਿਹਨਤ ਕਰਨ, ਮਿਹਨਤ ਕਰਕੇ ਆਪਣਾ ਪੈਸਾ ਕਮਾ ਕੇ ਚਲੇ ਜਾਣ, ਕੋਈ ਗੱਲ ਨਹੀਂ। ਉਹ ਜਾਂ ਕਿਰਾਏ ਤੇ ਰਹਿੰਦੇ ਆ ਰਹਿਣ, ਉਹਨਾਂ ਦੀ ਵੈਰੀਫਿਕੇਸ਼ਨ ਪ੍ਰੋਪਰ ਹੋਵੇ, ਉਹਨਾਂ ਦਾ ਬਾਇਓ ਡਾਟਾ ਥਾਣੇ ਦੇ ਵਿੱਚ ਔਰ ਜਿਸ ਬੰਦੇ ਦੇ ਕੋਲ ਰਹਿਣਾ ਉਹਦੇ ਕੋਲ ਉਹ ਪੂਰਨ ਤੌਰ ਤੇ ਹੋਵੇ ਕਿ ਜੇਕਰ ਕੱਲ੍ਹ ਨੂੰ ਕੋਈ ਇਹ ਕ੍ਰਾਈਮ ਕਰਦੇ ਆ ਤੇ ਇਹਨਾਂ ਨੂੰ ਉਸ ਕ੍ਰਾਈਮ ਦੀ ਪੂਰਨ ਤੌਰ ਤੇ ਸਜ਼ਾ ਮਿਲ ਸਕੇ।
ਮੈਨੂੰ ਮੱਲੀਨੰਗਲ ਸਾਹਿਬ ਤੁਹਾਡੀਆਂ ਗੱਲਾਂ ਸੁਣ ਕੇ ਐਂ ਵੀ ਲੱਗਦਾ ਕਿ ਸਾਡੀ ਆਪਣੀ ਕਮਜ਼ੋਰੀ ਵੀ ਹੈ ਕਿ ਅਸੀਂ ਆਪ ਨਹੀਂ ਹੱਥੀਂ ਕੰਮ ਹੁਣ ਕਰਨਾ ਚਾਹੁੰਦੇ ਜਾਂ ਅਸੀਂ ਆਪ ਡਿਪੈਂਡੈਂਟ ਹੋ ਚੁੱਕੇ ਹਾਂ।
ਬਿਲਕੁਲ, ਦੇਖੋ ਅੱਜ ਸਾਡੀ ਗਿਣਤੀ ਕਿਹੜੀ ਆ ਪਿੰਡਾਂ ਦੇ ਵਿੱਚ? ਅਸੀਂ ਜੇ ਇੱਕ ਗੱਲ ਲਾਉਂਦੇ ਆ, ਮੈਂ ਹੁਣ ਉਹ ਗੱਲ ਕਹਿਣੀ ਨਹੀਂ ਤੁਹਾਨੂੰ ਚਾਹਾਂਗਾ ਕਿ ਸਾਡੇ ਅੱਜ ਬੱਚੇ ਦੋ ਦੋ ਬੱਚਿਆਂ ਦੇ ਅਸੀਂ ਹੋ ਗਏ। ਇੱਕ ਪ੍ਰਵਾਸੀ ਮਜ਼ਦੂਰ ਬੈਠਾ, ਡਾਕਟਰ ਹਰਸ਼ਿੰਦਰ ਕੌਰ ਨੇ ਇੱਕ ਗੱਲ ਕਹੀ ਸੀ ਕਿ ਆਉਣ ਵਾਲੇ ਸਮੇਂ ਦੇ ਇਹ I S I P S ਹੋਣਗੇ, ਚੌਦਾਂ ਚੌਦਾਂ ਬੱਚੇ ਉਹਨਾਂ ਦੇ, ਹਨਾ। ਉਹ ਗੱਲ ਮੈਂ ਅੱਜ ਉਹ ਗੱਲ ਵੀ ਤੁਹਾਡੇ ਮਾਧਿਅਮ ਰਾਹੀਂ ਰੱਖਦਾ ਕਿ ਅੱਜ ਨਾਰਮਲ ਇੱਕ ਤੁਸੀਂ ਇਸ ਇਹ ਜਿਹੜੇ ਵੀ ਪ੍ਰਵਾਸੀ ਪਰਿਵਾਰ ਹੈ ਜਾਂ ਉਹਨਾਂ ਦੇ ਪੰਜ ਤੋਂ ਛੇ ਬੱਚੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਇਹ ਅਪੀਲ ਪੰਜਾਬੀਆਂ ਨੂੰ ਕਰਨਾ ਚਾਹੁੰਦਾ ਕਿ ਆਉਣ ਵਾਲਾ ਹੁਣ ਪਿਛਲਾ ਜਿਹੜਾ ਅਸੀਂ ਬਜ਼ੁਰਗਾਂ ਤੋਂ ਬਾਅਦ ਜਿਹੜੀਆਂ ਗਬਲੀਆਂ ਦੋ ਪੀੜ੍ਹੀਆਂ ਆਈਆਂ, ਉਹਦੇ ਵਿੱਚ ਬਹੁਤ ਵੱਡਾ ਨੁਕਸਾਨ ਕਰ ਲਿਆ ਕਿ ਇੱਕ ਇੱਕ ਦੋ ਦੋ ਬੱਚੇ ਕਰਕੇ ਅੱਜ ਉਹ ਸਾਡੇ ਕੈਨੇਡਾ ਚਲੇ ਗਏ, ਸਾਡੇ ਅਮਰੀਕਾ ਚਲੇ ਗਏ, ਅੱਜ ਘਰਾਂ ਨੂੰ ਜਿੰਦੇ ਲੱਗ ਗਏ। ਆਉਣ ਵਾਲੇ ਸਮੇਂ ਦੇ ਵਿੱਚ ਵੀਰੋ ਪੰਜ ਪੰਜ ਬੱਚੇ ਘੱਟੋ ਘੱਟ ਕਰੋ ਤਦ ਕਿ ਤੁਹਾਡੀ ਪੰਜਾਬੀਆਂ ਦੀ ਗਿਣਤੀ ਹੋਵੇ ਔਰ ਪੰਜਾਬੀਆਂ ਦੇ ਘਰਾਂ ਦੇ ਵਿੱਚ ਜਿਹੜੇ ਦੋ ਬਾਹਰ ਵੀ ਬੈਠੇ ਆ ਤਾਂ ਦੋ ਇੱਥੇ ਰਹਿ ਕੇ ਤੁਹਾਡਾ ਐਡਾ ਐਡਾ ਕਾਰੋਬਾਰ ਜਿਹੜਾ ਬਣਿਆ ਹੋਇਆ ਉਹਨੂੰ ਸਾਂਭਣ, ਨਹੀਂ ਤਾਂ ਕੱਲ੍ਹ ਨੂੰ ਕਿਤੇ ਇਹ ਨਾ ਹੋਣ ਕਿ ਇਹ ਪ੍ਰਵਾਸੀ ਲੋਕ ਹੀ ਤੁਹਾਡੇ ਉਹ ਘਰੋਂ ਕਾਰੋਬਾਰ ਨੂੰ ਜਿਹੜੇ ਨੂੰ ਅਡੋਪਟ ਕਰ ਲੈਣ। ਇਹ
ਹੁਣ ਮੈਨੂੰ ਲੱਗਦਾ ਤੁਸੀਂ ਉਹ ਨਹੀਂ ਸੁਣਿਆ ਕਿ ਹਮ ਦੋ ਹਮਾਰੇ ਦੋ।
ਨਹੀਂ, ਦੇਖੋ ਉਹ ਜਿਹੜਾ ਬਹੱਤਰ ਦੇ ਵਿੱਚ ਨਾਅਰਾ ਆਇਆ ਸੀ ਸੈਂਟਰ ਗੌਰਮੈਂਟ ਨੇ ਨਾਅਰਾ ਦਿੱਤਾ ਸੀ, ਬੱਸਾਂ ਦੇ ਉੱਤੇ ਜਗ੍ਹਾ ਜਗ੍ਹਾ ਲਿਖਿਆ ਸੀ ਹਮ ਦੋ ਹਮਾਰੇ ਦੋ। ਮੈਨੂੰ ਲੱਗਦਾ ਪੰਜਾਬ ਨੇ ਉਹਨੂੰ ਕਾਫੀ ਜ਼ਿਆਦਾ ਅਡਾਪਟ ਕੀਤਾ, ਸਭ ਤੋਂ ਵੱਧ ਉਹਨੂੰ ਦੁਆਬੇ ਨੇ ਅਡਾਪਟ ਕੀਤਾ। ਅੱਜ ਦੁਆਬੇ ਦੇ ਹਾਲਾਤ ਸਭ ਤੋਂ ਮਾੜੇ ਆ। hoshiarpur ਦੇ ਵਿੱਚ ਘਟਨਾ ਵਾਪਰਨਾ ਵੀ ਇੱਕ ਉਹਦੇ ਮਗਰ ਵੀ ਇੱਕ ਬਹੁਤ ਵੱਡਾ ਕਾਰਨ ਆ। ਜੇਕਰ ਅਸੀਂ ਆਪਣੇ ਬਜ਼ੁਰਗਾਂ ਵਾਂਗੂ ਉਹੀ ਹਾਲਾਤ ਕੀਤੇ ਹੁੰਦੇ, ਪੰਜ ਪੰਜ ਸੱਤ ਸੱਤ ਸਾਡੇ ਬੱਚੇ ਹੁੰਦੇ ਤੇ ਸਾਡੇ ਅੱਜ ਘਰਾਂ ਨੂੰ ਜਿੰਦੇ ਨਾ ਲੱਗਦੇ। ਹਰ ਪਿੰਡ ਦੇ ਵਿੱਚ ਅੱਜ ਦਸਾਂ ਤੋਂ ਪੰਦਰਾਂ ਘਰਾਂ ਨੂੰ ਜਿੰਦੇ ਲੱਗੇ ਹੋਏ ਆ। ਜੇਕਰ ਦੋ ਬੱਚੇ ਬਾਹਰ ਵੀ ਬੈਠੇ ਹੁੰਦੇ ਤਾਂ ਦੋ ਬੱਚੇ ਇੱਥੇ ਆਪਣਾ ਕਾਰੋਬਾਰ ਵੀ ਸਾਂਭਦੇ ਹੁੰਦੇ, ਕੋਈ ਏਡੀ ਦਿੱਕਤ ਨਹੀਂ ਪੰਜਾਬ ਦੇ ਵਿੱਚ। ਪਰ ਨਹੀਂ, ਅਸੀਂ ਉਸ ਚੀਜ਼ ਨੂੰ ਬਹੁਤ ਮਤਲਬ ਕਿ ਨੇੜਿਓਂ ਲਿਆ। ਤੇ ਅੱਜ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਇਸ ਗੱਲ ਨੂੰ ਗੌਰ ਕਰੋ, ਜੇ ਆਉਣ ਵਾਲਾ ਸਮਾਂ ਤੁਸੀਂ ਆਪਣਾ ਫਿਊਚਰ ਪੰਜਾਬ ਦੇ ਉੱਤੇ ਕਾਬਜ਼ ਰੱਖਣਾ ਔਰ ਪੰਜਾਬ ਨੂੰ ਜੀਂਦਾ ਜਾਗਦਾ ਰੱਖਣਾ, ਤੇ ਘੱਟੋ ਘੱਟ ਜਿਹੜੇ ਆ ਉਹ ਪੰਜ ਬੱਚੇ ਹਰ ਇੱਕ ਪਰਿਵਾਰ ਦੇ ਵਿੱਚ ਹੋਣੇ ਚਾਹੀਦੇ ਆ, ਤਦ ਕਿ ਜੇਕਰ ਦੋ ਬੱਚੇ ਬਾਹਰ ਵੀ ਆ ਤਾਂ ਤਿੰਨ ਬੱਚੇ ਇੱਥੇ ਰਹਿ ਕੇ ਆਪਣਾ ਕਾਰੋਬਾਰ ਕਰਨ ਔਰ ਆਪਣੀ ਜਿਹੜੀ ਇੰਨੀ ਬਣਾਈ ਹੋਈ ਐਡੀ ਤਕੜੀ ਪ੍ਰਾਪਰਟੀ ਆ, ਐਡਾ ਤਕੜਾ ਤਾਮਜਾਮ ਬਣਾਇਆ ਹੋਇਆ, ਉਹਨੂੰ ਸਾਂਭ ਸਕਣ।
ਅੱਛਾ, ਮੈਂ ਚਲੋ ਆਪਾਂ ਇਸ ਗੱਲ ਤੋਂ ਅੱਗੇ ਵੱਧਦੇ ਹਾਂ, ਹੁਣ ਆਪਾਂ ਉਸ ਪ੍ਰਵਾਸੀ ਵਾਲੀ ਗੱਲ 'ਤੇ ਆਉਂਦੇ ਹਾਂ। ਮੈਂ ਕੁਝ ਲੋਕਾਂ ਦੇ ਵਿੱਚ ਵਿਚਰਿਆ ਸ਼ਹਿਰ 'ਚ ਜਾ ਕੇ, ਉਹ ਕਹਿੰਦੇ ਕਿ ਅੱਜ ਜਦੋਂ ਦੀ ਆਹੀ ਖਬਰ ਸੁਣੀ ਆ ਹਿਮਾਚ ਹਿਮ hoshiarpur ਵਾਲੀ, ਜਦੋਂ ਵੀ ਕੋਈ ਪ੍ਰਵਾਸੀ ਸਾਡੇ ਘਰ ਦੇ ਬਾਹਰੋਂ ਲੰਘਦਾ ਹੈ ਜਾਂ ਕੋਈ ਆ ਕੇ ਬੈਲ ਮਾਰਦਾ ਹੈ, ਕੋਈ ਸੁਣਦਾ ਹੈ, ਗੱਲ ਕਰਦਾ, ਸਾਨੂੰ ਅੰਦਰੋਂ ਨਾ ਹੌਲ ਜਿਹਾ ਪੈਂਦਾ, ਡਰ ਜਿਹਾ ਲੱਗਦਾ ਕਿ ਕਿਤੇ ਇਹ ਕੁਝ ਕਰ ਨਾ ਦੇਵੇ। ਉਹ ਲੋਕਾਂ ਦੀ ਮੈਂਟੈਲਿਟੀ ਉਵੇਂ ਦੀ ਹੋ ਗਈ ਹੈ, ਸ਼ਾਇਦ ਇਸੇ ਮੈਂਟੈਲਿਟੀ ਜਾਂ ਇਸੇ ਡਰ 'ਚੋਂ ਉਹ ਚਾਹੁੰਦੇ ਹੋਣ ਕਿ ਨਹੀਂ ਯਾਰ, ਇਹਨਾਂ ਨੂੰ ਹੁਣ ਇੱਕ ਵਾਰੀ ਜਾ ਲੈਣ ਦਿਓ।
ਨਹੀਂ ਦੇਖੋ, ਆਪਾਂ ਕੋਈ ਬੰਦਾ ਕ੍ਰਿਮੀਨਲ ਆਇਆ, ਇੱਕ ਮਿੰਟ ਲਈ, ਉਹ ਕ੍ਰਾਈਮ ਕਰਕੇ ਉਹਨੂੰ ਆਪਾਂ ਸਜ਼ਾ ਲਈ ਫੜ ਲਿਆ ਜਾਂ ਉਹ ਭੱਜ ਗਿਆ, ਮੰਨ ਲਓ ਲਾ ਲਓ ਭੱਜ ਵੀ ਗਿਆ, ਤੇ ਆਪਾਂ ਨੂੰ ਜ਼ਰੂਰ ਹੁੰਦਾ ਕਿ ਹਰ ਬੰਦਾ ਜਿਹੜਾ ਉਸ ਰੁਤਬੇ ਦੇ ਵਿੱਚ ਜਾਂ ਉਸ ਭੇਸ ਦੇ ਵਿੱਚ ਆਵੇ, ਆਪਾਂ ਨੂੰ ਉਹ ਲੱਗੂਗਾ ਕਿ ਇਹ ਵਾਕਿਆ ਕਿਤੇ ਇਹ ਵੀ ਕ੍ਰਾਈਮ ਨਾ ਕਰ ਦੇਵੇ। ਪਰ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਥੋੜ੍ਹਾ ਜਿਹਾ ਆਪਾਂ ਨੂੰ ਠਰਮੇ ਨਾਲ ਸੋਚਣਾ ਚਾਹੀਦਾ। ਦੇਖੋ, ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਹ ਸੱਠ ਸਾਲ ਹੋ ਗਏ ਇੱਥੇ ਆਇਆਂ ਨੂੰ, ਕੋਈ ਅੱਜ ਨਵੇਂ ਤਾਂ ਆਏ ਨਹੀਂ, ਹੈ ਨਾ। ਤੇ ਜੇ ਆਪਾਂ ਬੈਕਗਰਾਊਂਡ ਦੀ ਇੱਕ ਗੱਲ ਕਰਦੇ ਹਾਂ, ਇੱਕ ਬੈਕਗਰਾਊਂਡ 'ਤੇ ਆਪਾਂ ਚਲੇ ਜਾਈਏ, ਆਪਾਂ ਸੰਨ ਸੰਤਾਲੀ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਆਪਣਾ ਇਕਹੱਤਰ ਬਹੱਤਰ ਦੇ ਵਿੱਚ ਜਦੋਂ ਹਰੀ ਕ੍ਰਾਂਤੀ ਆਉਂਦੀ ਆ, ਉਹ ਤੋਂ ਪਹਿਲਾਂ ਸਾਡਾ ਭਾਈਚਾਰਾ ਇੰਨਾ ਸੀ, ਸਾਡੇ ਆਪਣੇ ਘਰ ਦੇ ਪੰਜ ਪੰਜ ਜੀ ਸੀ ਔਰ ਸਾਡੇ ਜਿੰਨੇ ਇੱਥੇ ਐਸਸੀ ਭਰਾ ਆ ਉਹਨਾਂ ਸਾਰਿਆਂ ਦੇ ਪੰਜ ਪੰਜ ਸੱਤ ਸੱਤ ਜੀ ਸੀ ਔਰ ਉਹ ਸਾਰੇ ਰਲ ਮਿਲ ਕੇ ਖੇਤੀ ਦਾ ਧੰਦਾ ਕਰਦੇ ਸੀ। ਅੱਜ ਦੇਖੋ ਸਾਨੂੰ ਜਿਹੜੀ ਬਾਹਰ ਵਾਲੀ ਇੱਕ ਹਵਾ, ਵੱਡੀ ਹਵਾ ਬਣੀ, ਜਿਹਦੇ ਵਿੱਚ ਕੈਨੇਡਾ, ਅਮਰੀਕਾ, ਇੰਗਲੈਂਡ, ਸਾਡੇ ਬੱਚੇ ਅੱਜ ਮਾਲਵਾ ਵੀ ਸਾਰਾ ਨਿਕਲ ਗਿਆ, ਮਾਝਾ ਵੀ ਨਿਕਲ ਗਿਆ, ਹੈ ਨਾ। ਉਹ ਚੀਜ਼ ਨਾਲ ਸਾਡੇ ਸਾਡੇ ਜਿਹੜਾ ਐਸਸੀ ਭਾਈਚਾਰਾ ਸੀ ਉਹ ਵੀ ਨਿਕਲ ਗਿਆ। ਪਰ ਹੁਣ ਜੇ ਇੱਥੇ ਅਸੀਂ ਕਾਰੋਬਾਰ ਕਰਨਾ ਤੇ ਸਾਨੂੰ ਅਕਸਰ ਮੈਨ ਪਾਵਰ ਜਾਂ ਲੇਬਰ ਤਾਂ ਚਾਹੀਦੀ ਨਾ। ਸਭ ਤੋਂ ਵੱਡੀ ਸਾਡੀ ਕਮਜ਼ੋਰੀ ਆ ਕਿ ਅੱਜ ਸਾਡੀ ਮੈਨ ਪਾਵਰ ਹੈ ਨਹੀਂ, ਸਾਡੇ ਕੋਲ ਲੇਬਰ ਹੈ ਨਹੀਂ। ਮਸ਼ੀਨਰੀ ਬਹੁਤ ਆ, ਪਰ ਮਸ਼ੀਨਰੀ ਦੇ ਯੁੱਗ ਦੇ ਵਿੱਚ ਵੀ ਲੇਬਰ ਤੋਂ ਬਿਨਾਂ ਮਸਲਾ ਨਹੀਂ ਹੱਲ ਹੋ ਸਕਦਾ। ਇਸ ਕਰਕੇ ਅਸੀਂ ਇਸ ਗੱਲ ਦਾ ਬਿਲਕੁਲ ਵਿਰੋਧ ਕਰਦੇ ਹਾਂ ਕਿ ਜਿਹੜੇ ਕਹਿ ਰਹੇ ਕਿ ਟੋਟਲ ਦੇ ਤੌਰ ਤੇ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢ ਦਿਓ, ਉਹ ਗੱਲ ਠੀਕ ਨਹੀਂ ਗੀ। ਜਿਹੜੇ ਬੰਦੇ ਮਿਹਨਤ ਕਰਦੇ ਆ, ਮਿਹਨਤ ਕਰਨ ਬੈਠੇ ਆ, ਉਹਨਾਂ ਦੀ ਟੋਟਲ ਵੈਰੀਫਿਕੇਸ਼ਨ ਜਿਹੜੀ ਆ ਪੁਲਿਸ ਜਿਹੜੀ ਆ ਸਰਕਾਰ ਆਪਣੇ ਤੌਰ ਦੇ ਉੱਤੇ ਪੂਰਨ ਤੌਰ ਤੇ ਕਰਾਵੇ। ਜਿਹੜਾ ਬੰਦਾ ਕ੍ਰਿਮੀਨਲ ਲੱਗਦਾ, ਹਾਂ, ਉਸ ਬੰਦੇ ਨੂੰ ਜ਼ਰੂਰ ਫੜ ਕੇ ਉਸ ਥਾਣੇ ਦੇ ਵਿੱਚ ਉਹਦੇ ਜਿੱਥੇ ਉਹਦਾ ਪਰਚਾ ਹੋਇਆ ਉਸ ਥਾਣੇ ਦੇ ਸਪੁਰਦ ਕੀਤਾ ਜਾਵੇ। ਜਿਹੜਾ ਉਹਨੇ ਕ੍ਰਾਈਮ ਕੀਤਾ ਉਹਦੀ ਉਹ ਸਜ਼ਾ ਭੁਗਤੇ। ਪਰ ਲੇਕਿਨ ਜੇ ਆਪਾਂ ਉਸ ਗੱਲ ਨੂੰ ਲੈ ਕੇ ਇੱਕ ਸਾਰੇ ਬੇਬ ਬਣਾ ਦਈਏ ਕਿ ਹਾਂ ਆਹ ਕਰ ਦਈਏ, ਉਹ ਕਰ ਦਈਏ, ਕੀ ਕੱਲ੍ਹ ਨੂੰ ਸਾਡਾ ਜਿਹੜਾ ਆ ਕਾਰੋਬਾਰ ਇੱਥੇ ਚੱਲ ਜੂ? ਕੀ ਸਾਡਾ ਪੰਜਾਬ ਦਾ ਸਿਸਟਮ ਚੱਲ ਜੂ? ਕੀ ਸਾਡੇ ਜਿਹੜੇ ਪੰਜਾਬੀ ਭਰਾ ਬਾਹਰਲੇ ਸੂਬਿਆਂ ਦੇ ਵਿੱਚ ਜਾ ਕੇ ਬੈਠੇ ਆ, ਕੀ ਜੇ ਕੱਲ੍ਹ ਨੂੰ ਉਹਨਾਂ ਨੂੰ ਉੱਥੇ ਕੱਢਿਆ ਜਾਵੇ ਕੀ ਸਾਨੂੰ ਦੁੱਖ ਲੱਗੂ? ਠੀਕ ਹੈ, ਪਿੱਛੇ ਗੁਜਰਾਤ ਦੇ ਵਿੱਚ ਜਦੋਂ ਮੋਦੀ ਸਰਕਾਰ ਦੇ ਟਾਈਮ ਦੇ ਵਿੱਚ ਜਦੋਂ ਉੱਥੋਂ ਸਾਡੇ ਜਿੰਨੇ ਵੀ ਇੱਥੋਂ ਪੰਜਾਬੀ ਭਾਈਚਾਰੇ ਬੈਠੇ ਸੀ, ਜਦੋਂ ਉਹਨਾਂ ਨੂੰ ਉਜਾੜਨ ਦੀ ਗੱਲ ਕੀਤੀ ਸੀ ਤਾਂ ਕਿਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਦੁੱਖ ਲੱਗਾ ਸੀ ਕਿ ਉਹਨਾਂ ਨੂੰ ਉਜਾੜਿਆ ਜਾ ਰਿਹਾ। ਐਮਪੀ ਦੇ ਵਿੱਚ ਪਿੱਛੇ ਇਸ ਗੱਲ ਦਾ ਰੌਲਾ ਪਿਆ ਕਿ ਪੰਜਾਬੀਆਂ ਨੂੰ ਇੱਥੋਂ ਕੱਢੋ, ਹਨਾ, ਤੇ ਸਾਨੂੰ ਕਿੰਨਾ ਦੁੱਖ ਲੱਗਿਆ ਸੀ। ਸ਼੍ਰੋਮਣੀ ਕਮੇਟੀ ਤੱਕ ਵੀ ਸਾਡੇ ਬਿਆਨ ਲੱਗੇ ਕਿ ਸਾਡੇ ਸਾਰੀਆਂ ਸੰਸਥਾਵਾਂ ਨੇ ਬਿਆਨ ਲਾਏ ਕਿ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਇਹ ਖੜ੍ਹੇ ਹਾਂ। ਯਾਰ ਦੁੱਖ ਹਰੇਕ ਬੰਦੇ ਨੂੰ ਇਸੇ ਤਰ੍ਹਾਂ ਲੱਗਦਾ, ਜਿਹੜਾ ਜਿੱਥੇ ਬੈਠਾ ਆ ਉਹ ਠੀਕ ਆ, ਉਹਨੂੰ ਬੈਠਾ ਰਹਿਣ ਦਿਓ। ਲੇਕਿਨ ਜੇ ਉਹਦਾ ਕੋਈ ਇੱਦਾਂ ਦਾ ਕ੍ਰਿਮੀਨਲ ਉਹ ਬੰਦੇ ਦਾ ਸਿਸਟਮ ਬਣਿਆ ਹੋਇਆ ਤੇ ਉਸ ਬੰਦੇ ਨੂੰ ਬਿਲਕੁਲ ਕੱਢਣਾ ਚਾਹੀਦਾ। ਉਸ ਬੰਦੇ ਦੇ ਅਸੀਂ ਹੱਕ ਦੇ ਵਿੱਚ ਨਹੀਂ। ਉਹਨੂੰ ਉਹ ਕੱਢਣਾ ਨਹੀਂ ਇਕੱਲਾ ਚਾਹੀਦਾ, ਉਹਨੂੰ ਉੱਥੇ ਦੀ ਪੁਲਿਸ ਦੇ ਸਪੁਰਦ ਕਰਨਾ ਚਾਹੀਦਾ। ਜਿਹੜਾ ਉਹਨੇ ਕ੍ਰਾਈਮ ਕੀਤਾ ਉਹਦੀ ਸਜ਼ਾ ਉਹਨੂੰ ਮਿਲੇ। ਜਿਹੜੀ hoshiarpur ਦੇ ਵਿੱਚ ਕਾਂਡ ਹੋਇਆ, ਉਹ ਮੈਂ ਤੁਹਾਨੂੰ ਦੁਬਾਰਾ ਇਹ ਗੱਲ ਬੇਨਤੀ ਕਰਦਾ ਕਿ ਸਾਡੀ ਜਥੇਬੰਦੀ ਪੰਜਾਬ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਜਾਂ ਕੋਰਟ ਤੋਂ ਮੰਗ ਕਰਦੀ ਆ ਕਿ ਉਹ ਬੰਦਿਆਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਦਾ ਫਸਟ ਟਰੈਕ ਦੇ ਉੱਤੇ ਕੇਸ ਲਾ ਕੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਜਿਨ੍ਹਾਂ ਨੇ ਇਹੋ ਜਿਹੀ ਘਿਨਾਉਣੀ ਹਰਕਤ ਕਰਕੇ ਸਾਡੇ ਸਾਰੇ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕੀਤਾ, ਉਹ ਅੱਤ ਦੁਖਦਾਈ ਆ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਫਿਲਹਾਲ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਉਦੋਂ ਤੱਕ ਬਣੇ ਰਹੋ OneIndia Punjabi ਤੇ।